ਯਾਤਰਾ ਕਰਦੇ ਸਮੇਂ ਸਾਨੂੰ ਇੱਕ ਗੁਰਸਿੱਖ ਪਰਿਵਾਰ ਮਿਲਿਆ। ਪਹਿਲਾਂ ਤਾਂ ਸਾਨੂੰ ਹੀ ਲੱਗਿਆ ਸੀਗਾ ਵੀ ਅਸੀਂ ਬੜੀ ਮਿਹਨਤ ਕਰ ਰਹੇ ਹਾਂਗੇ, ਪਰ ਇੱਕ ਗੁਰਸਿੱਖ ਪਰਿਵਾਰ ਮਿਲਿਆ, ਤੁਹਾਨੂੰ ਮਿਲਾਉਂਦੇ ਆਂਗੇ ਤੇ ਸਾਰਾ ਹੀ ਪਰਿਵਾਰ ਆ ਜਿਹੜਾ ਪੈਦਲ ਯਾਤਰਾ ਕਰ ਰਿਹਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆਪਣਾ ਜੀ?
ਸਰਦਾਰ ਸੁਖਵਿੰਦਰ ਸਿੰਘ। ਗੁਰ ਹਾਂਜੀ, ਬੇਟੇ ਹੈ।
ਤੇ ਇਹ ਦੋਨੇ ਆਪਣੇ ਬੇਟੇ ਆ ਜੀ? ਠੀਕ ਹੈ ਜੀ। ਬਾਬਾ ਜੀ, ਕਿੱਥੋਂ ਚੱਲੇ ਪਏ?
ਅਸੀਂ ਜੀ ਪਾਣੀਪਤ, ਗੁਰਦੁਆਰਾ ਸੰਤ ਮੋਹਨੀ ਸਰਾਣਾ ਸਾਹਿਬ, ਪਾਣੀਪਤ।
ਠੀਕ ਹੈ ਬਾਬਾ ਜੀ, ਕਿੰਨੇ ਚਿਰ ਹੋ ਗਿਆ ਤੁਹਾਨੂੰ ਚੱਲਿਆਂ ਨੂੰ ਉੱਥੋਂ?
ਅਸੀਂ ਉਦੋਂ ਚੱਲੇ ਸਤਾਈ ਤਰੀਕ, ਸਤਾਈ ਮਈ।
ਠੀਕ ਹੈ ਜੀ। ਅੱਜ ਕਿੰਨੇ ਦਿਨ ਹੋ ਗਏ?
ਅੱਜ ਸਾਨੂੰ ਨੌਵਾਂ ਦਿਨ ਹੈ ਜੀ।
ਨੌਵਾਂ ਦਿਨ ਹੈਗਾ। ਤੇ ਕਿੱਥੇ ਠਹਿਰਾ ਕਰਦੇ ਹੋ ਫਿਰ?
ਭਾਜੀ ਤੇ ਮਹਾਰਾਜ ਹੁਕਮ ਕਰਨ।
ਨਹੀਂ, ਜਿਵੇਂ ਗੁਰਦੁਆਰਾ ਸਾਹਿਬ ਚ ਕਰਦੇ ਹੋ ਸਾਰੇ?
ਗੁਰਦੁਆਰਾ ਸਾਹਿਬ, ਹੋਟਲ, ਧਰਮਸ਼ਾਲਾ।
ਠੀਕ ਹੈ ਜੀ। ਤੇ ਕਿੰਨਵੀਂ ਆਪਣੀ ਮਤਲਬ ਜਿਹੜੀ ਇਹ ਯਾਤਰਾ?
ਇਹ ਸਾਡੀ ਤੀਸਰੀ ਯਾਤਰਾ ਹੈ।
ਤੇ ਤਿੰਨੋਂ ਵਾਰ ਦੋਨੇ ਬੇਟੇ ਨਾਲ ਸੀਗੇ?
ਪਹਿਲੀ ਵਾਰੀ ਵੱਡਾ ਬੇਟਾ ਤੇ ਦੋ ਵਾਰੀ ਛੋਟਾ ਬੇਟਾ ਵੀ ਨਾਲ।
ਅੱਛਾ ਜੀ। ਠੀਕ ਹੈ। ਦੋਨਾਂ ਭਜੰਗੀਆਂ ਦਾ ਨਾਮ ਕੀ ਹੈਗਾ?
ਸਰਦਾਰ ਹਰਗੁਣ ਸਿੰਘ ਜੀ ਖਾਲਸਾ, ਸਰਦਾਰ ਮੌਲਕ ਸਿੰਘ ਜੀ ਖਾਲਸਾ।
ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ, ਕਿੰਨੇ ਦਿਨ ਲੱਗਣਗੇ ਹੋਰ?
ਸਾਨੂੰ ਹੁਣ ਅੱਗੇ ਛੇ ਦਿਨ ਹੋਰ ਲੱਗਣਗੇ।
ਛੇ ਦਿਨ ਹੋਰ ਲੱਗਣਗੇ ਤੇ ਫਿਰ ਹੇਮਕੁੰਟ ਸਾਹਿਬ ਪਹੁੰਚ ਜਾਓਗੇ।
ਹਾਂਜੀ।
ਤੇ ਵਾਪਸੀ ਵੀ ਇਦਾਂ ਹੀ ਕਰਨੀ ਹੈ ਜਾਂ?
ਨਹੀਂ ਜੀ, ਵਾਪਸੀ ਵਾਪਸੀ ਅਸੀਂ ਪੌਂਟਾ ਸਾਹਿਬ ਦੋ ਦਿਨ ਦੀ ਸੇਵਾ ਕਰਕੇ ਫਿਰ ਮਹਾਰਾਜ ਦੀ ਕਿਰਪਾ ਨਾਲ ਘਰ।
ਠੀਕ ਹੈ ਜੀ। ਤੇ ਵਾਪਸੀ ਘਰੇ ਚਲੇ ਜਾਵਾਂਗੇ। ਚਲੋ,
ਮਹਾਰਾਜ ਦਿਆਲੂ ਨੇ, ਬੇਅੰਤ ਨੇ, ਅਪਾਰ ਨੇ।
ਠੀਕ ਹੈ ਜੀ, ਠੀਕ ਹੈ,
ਮੈਂ ਕਹਿੰਦਾ ਉਹਨਾਂ ਦੀ ਜਿਹੜੀ ਕਿਰਪਾ ਹੈ ਨਾ, ਉਹਦੀ ਕੋਈ ਮਤਲਬ ਬਖਾਨ ਨਹੀਂ ਕਰ ਸਕਦਾ ਇਸ ਦੁਨੀਆ 'ਚ।
ਸਹੀ ਗੱਲ।
ਮਹਾਰਾਜ ਨੇ ਕਿਰਪਾ ਨੂੰ।
ਬਾਈ ਜੀ ਦਾ ਮਨ ਭਰ ਆਇਆਗਾ ਤੇ ਵੀਰ ਹੁਣਾਂ ਦੇ ਚ।
ਦੋ ਹਜ਼ਾਰ ਇੱਕੀ 'ਚ ਮੇਰਾ ਐਕਸੀਡੈਂਟ ਹੋਇਆ ਸੀ।
ਅੱਛਾ ਜੀ,
ਮੇਰੀ ਇੱਕ ਸਾਈਡ ਸਾਰੀ ਖਤਮ ਹੋ ਗਈ ਸੀ।
ਅੱਛਾ ਜੀ,
ਪੈਰ ਵੀ ਟੁੱਟ ਗਿਆ, ਤਿੰਨ ਟੁਕੜੇ ਹੋ ਗਏ, ਗੋਡਾ ਵੀ ਟੁੱਟ ਗਿਆ, ਪਸਲੀਆਂ ਵੀ ਟੁੱਟ ਗਿਆ, ਮੇਰਾ ਹੱਥ ਵੀ ਟੁੱਟ ਗਿਆ, ਗਰਦਨ 'ਚ ਚੋਟ ਸੀ, ਸਿਰ ਵੀ ਇੱਕ ਸਾਈਡ ਤੋਂ ਪਾਟ ਗਿਆ ਸੀ, ਸਾਰਾ ਖਤਮ ਹੋ ਗਿਆ ਜੀ।
ਠੀਕ ਹੈ।
ਦੋ ਹਜ਼ਾਰ ਇੱਕੀ 'ਚ ਮੇਰਾ ਐਕਸੀਡੈਂਟ ਹੋਇਆ, ਦੋ ਹਜ਼ਾਰ ਬਾਈ 'ਚ ਫਿਰ ਮੈਂ ਯਾਤਰਾ ਕੀਤੀ।
ਉੱਥੋਂ ਫਿਰ ਯਾਤਰਾ ਸ਼ੁਰੂ ਕਰ ਲਈ, ਉਸ ਤੋਂ ਬਾਅਦ ਸਾਰਾ ਕੁਝ ਠੀਕ ਆ, ਚੜ੍ਹਦੀ ਕਲਾ।
ਹਾਂ, ਉਸ ਤੋਂ ਬਾਅਦ ਆਨੰਦ ਹੀ ਆਨੰਦ, ਕਿਰਪਾ ਹੈ।
ਚਲੋ ਵਧੀਆ ਗੱਲ ਆ। ਇਹ ਵੀਡੀਓ ਉਹਨਾਂ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰੋ ਜਿਹੜੇ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੀ ਕਰਨਾ ਚਾਹੁੰਦੇ ਆ ਤੇ ਗੱਡੀਆਂ ਤੇ ਕਰਦੇ ਆ ਤੇ ਜਾ ਕੇ ਖੱਚਰਾਂ ਤੇ ਬਹਿ ਜਾਂਦੇ ਹੈਗੇ।
ਹਾਂ,
ਹਾਂ, ਤੇ ਚਲੋ ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਹਾਂ ਮਕਸਦ ਇਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ।